ਰਾਮ ਕਲੀ ਮਹਿਲਾ ਪਹਿਲਾ। ਖਟ ਮਟ ਦੇਹੀ ਮਨ ਬੈਰਾਗੀ, ਸੁਰਤ ਸ਼ਬਦ ਧੁਨ ਅੰਤਰ ਜਾਗੀ। ਵਾਜੈ ਅਨਹਦ ਮੇਰਾ ਮਨ ਲੀਣਾ, ਗੁਰ ਬਚਨੀ ਸਚ ਨਾਮ ਪਤੀਣਾ। ਪ੍ਰਾਣੀ ਰਾਮ ਭਗਤ ਸੁਖ ਪਾਈਐ, ਗੁਰਮੁਖ ਹਰ ਹਰ ਮੀਠਾ ਲਾਗੈ। ਹਰ ਹਰ ਨਾਮ ਸਮਾਈਐ। ਰਹਾਉ। ਮਾਇਆ ਮੋਹ ਬਿਵਰਜ ਸਮਾਏ, ਸਤਿਗੁਰ ਭੇਟੈ ਮੇਲ ਮਿਲਾਏ। ਨਾਮ ਰਤਨ ਨਿਰਮੋਲਕ ਹੀਰਾ, ਤਿਤ ਰਾਤਾ ਮੇਰਾ ਮਨ ਤੀਰਾ। ਹਉਮੈ ਮਮਤਾ ਰੋਗ ਨਾ ਲਾਗੈ, ਰਾਮ ਭਗਤ ਜਮ ਕਾ ਭਉ ਭਾਗੈ। ਜਮ ਜੰਦਾਰ ਨ ਲਾਗੈ ਮੋਹਿ, ਨਿਰਮਲ ਨਾਮ ਹਿਰਦੈ ਹਰ ਸੋਹਿ। ਸ਼ਬਦ ਵਿਚਾਰ ਭੈ ਨਿਰੰਕਾਰੀ, ਗੁਰਮਤਿ ਜਾਗੇ ਦੁਰਮਤਿ ਪਰਹਾਰੀ। ਅਨਦਿਨ ਜਾਗ ਰਹੈ ਲਿਵ ਲਾਈ, ਜੀਵਨ ਮੁਕਤ ਗਤ ਅੰਤਰ ਪਾਈ। ਅਲਿਪਤ ਗੁਫਾ ਮੈਂ ਰਹੈ ਨਿਰਾਰੇ, ਤਸਕਰ ਪੰਚ ਸ਼ਬਦ ਸੰਘਾਰੇ। ਪਰ ਘਰ ਜਾਏ ਨਾ ਮਨ ਡੋਲਾਏ, ਸਹਿਜ ਨਿਰੰਤਰ ਰਹੋ ਸਮਾਏ। ਗੁਰਮੁਖ ਜਾਗ ਰਹੈ ਅਵਧੂਤਾ, ਸਦ ਬੈਰਾਗੀ ਤਤ ਪਰੋਤਾ। ਜਗ ਸੂਤਾ ਮਰ ਆਵੈ ਜਾਏ, ਬਿਨ ਗੁਰ ਸ਼ਬਦ ਨਾ ਸੋਝੀ ਪਾਏ। ਅਨਹਦ ਸ਼ਬਦ ਵੱਜੈ ਦਿਨ ਰਾਤੀ, ਅਵਗਤ ਕੀ ਗਤ ਗੁਰਮੁਖ ਜਾਤੀ। ਤਉ ਜਾਨੀ ਜਾਂ ਸ਼ਬਦ ਪਛਾਨੀ, ਏਕੋ ਰਵ ਰਹਿਆ ਨਿਰਬਾਣੀ। ਸੁਨ ਸਮਾਧ ਸਹਿਜ ਮਨ ਰਾਤਾ, ਤਜ ਹਉ ਲੋਭਾ ਏਕੋ ਜਾਤਾ। ਗੁਰ ਚੇਲੇ ਆਪਣਾ ਮਨ ਮਾਨਿਆ, ਨਾਨਕ ਦੂਜਾ ਮੇਟ ਸਮਾਨਿਆ। ਰਾਮ ਕਲੀ ਮਹਿਲਾ ਪਹਿਲਾ। ਸਾਹਾ ਗਣੈ ਨ ਕਰੈ ਵਿਚਾਰ, ਸਾਹੇ ਊਪਰ ਏਕੰਕਾਰ। ਜਿਸ ਗੁਰ ਮਿਲੈ ਸੋਈ ਬਿਧ ਜਾਣੈ, ਗੁਰਮਤਿ ਹੋਏ ਤਾਂ ਹੁਕਮ ਪਛਾਣੈ। ਝੂਠ ਨ ਬੋਲ ਪਾਂਡੇ ਸੱਚ ਕਹੀਐ, ਹਉਮੈ ਜਾਏ ਸ਼ਬਦ ਘਰ ਲਹੀਐ। ਰਹਾਉ। ਗਣ ਗਣ ਜੋਤਕ ਕਾਂਡੀ ਕੀਨੀ, ਪੜੈ ਸੁਣਾਵੈ ਤਤ ਨਾ ਚੀਨੀ। ਸਭਸੈ ਊਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦਉ ਨਾ ਸਗਲੀ ਛਾਰ। ਨਾਵੈ ਧੋਵੈ ਪੂਜੈ ਸੈਲਾ, ਬਿਨ ਹਰ ਰਾਤੇ ਮੈਲੋ ਮੈਲਾ। ਗਰਭ ਨਿਵਾਰ ਮਿਲੈ ਪ੍ਰਭ ਸਾਰਥ, ਮੁਕਤ ਪ੍ਰਾਨ ਜਪ ਹਰ ਕਿਰਤਾਰਥ। ਵਾਚੈ ਵਾਦ ਨਾ ਵੇਦ ਵਿਚਾਰੈ, ਆਪ ਡੁੱਬੈ ਕਿਉ ਪਿਤਰਾਂ ਤਾਰੈ।
ਘਟ ਘਟ ਬ੍ਰਹਮ ਚੀਨੈ ਜਨ ਕੋਇ, ਸਤਿਗੁਰ ਮਿਲੈ ਤਾਂ ਸੋਝੀ ਹੋਏ। ਗਣਤ ਗਣੀਐ ਸਹਸਾ ਦੁਖ ਜੀਐ, ਗੁਰ ਕੀ ਸ਼ਰਨ ਪਵੈ ਸੁਖ ਥੀਐ। ਕਰ ਅਪਰਾਧ ਸ਼ਰਨ ਹਮ ਆਇਆ, ਗੁਰ ਹਰ ਭੇਟੇ ਪੁਰਬ ਕਮਾਇਆ। ਗੁਰ ਸ਼ਰਨ ਨ ਆਈਐ ਬ੍ਰਹਮ ਨਾ ਪਾਈਐ, ਭਰਮ ਭੁਲਾਈਐ ਜਨਮ ਮਰ ਆਈਐ। ਜਮ ਦਰ ਬਾਧੋ ਮਰੈ ਬਿਕਾਰ, ਨਾ ਹਿਰਦੈ ਨਾਮ ਨਾ ਸ਼ਬਦ ਆਚਾਰ। ਇਕ ਪਾਂਧੇ ਪੰਡਿਤ ਮਿਸ਼ਰ ਕਹਾਵੈ, ਦੁਬਿਧਾ ਰਾਤੇ ਮਹਿਲ ਨ ਪਾਵੈ। ਜਿਸ ਗੁਰ ਪ੍ਰਸਾਦੀ ਨਾਮ ਆਧਾਰ, ਕੋਟ ਮਧੇ ਕੋ ਜਨ ਆਪਾਰ। ਏਕ ਬੁਰਾ ਭਲਾ ਸੱਚ ਏਕੈ, ਬੂਝ ਗਿਆਨੀ ਸਤਿਗੁਰ ਕੀ ਟੇਕੈ। ਗੁਰਮੁਖ ਵਿਰਲੀ ਏਕੋ ਜਾਣਿਆ, ਆਵਣ ਜਾਣਾ ਮੇਟ ਸਮਾਣਿਆ। ਜਿਨ ਕੈ ਹਿਰਦੈ ਏਕੰਕਾਰ, ਸਰਬ ਗੁਣੀ ਸਾਚਾ ਵਿਚਾਰ। ਗੁਰ ਕੈ ਭਾਣੈ ਕਰਮ ਕਮਾਵੈ, ਨਾਨਕ ਸਾਚੇ ਸਾਚ ਸਮਾਵੈ।